ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਇੱਕ ਹਾਥੀ ਅਤੇ ਕਾਂ ਦੀ ਕਹਾਣੀ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ। ਕਿਸੇ ਜੰਗਲ ਵਿੱਚ ਇੱਕ ਵੱਡਾ ਅਤੇ ਸ਼ਕਤੀਸ਼ਾਲੀ ਹਾਥੀ ਰਹਿੰਦਾ ਸੀ। ਉਸ ਦਾ ਨਾਂ ਗਜਰਾਜ ਸੀ। ਉਹ ਜੰਗਲ ਦਾ ਸਭ ਤੋਂ ਤਾਕਤਵਰ ਜੀਵ ਸੀ, ਜਿਸ ਕਰਕੇ ਹੋਰ ਜਾਨਵਰ ਉਸ ਤੋਂ ਬਹੁਤ ਡਰਦੇ ਸਨ। ਪਰ ਗਜਰਾਜ ਦੀ ਦਿਲੀ ਇੱਛਾ ਸੀ ਕਿ ਉਹਨੂੰ ਇੱਕ ਅਸਲੀ ਦੋਸਤ ਮਿਲੇ ਜੋ ਉਸ ਨਾਲ ਮਨ ਦੀਆਂ ਗੱਲਾਂ ਕਰ ਸਕੇ। ਉਸੇ ਜੰਗਲ ਵਿੱਚ ਇੱਕ ਚਲਾਕ ਅਤੇ ਚਤੁਰ ਕਾਂ ਵੀ ਰਹਿੰਦਾ ਸੀ। ਉਸ ਦਾ ਨਾਮ ਚਿਰੀ ਸੀ। ਉਹ ਬਹੁਤ ਤੇਜ਼ ਤਰਾਰ ਅਤੇ ਹੁਸ਼ਿਆਰ ਸੀ। ਉਸ ਦੀ ਮਾਨਸਿਕ ਚੁਸਤਤਾ ਕਰਕੇ ਜੰਗਲ ਦੇ ਹੋਰ ਪੰਛੀ ਵੀ ਉਸ ਤੋਂ ਪ੍ਰਭਾਵਿਤ ਸਨ, ਕਿਉਂਕਿ ਉਹ ਹਰ ਕੰਮ ਨੂੰ ਬੜੀ ਚਲਾਕੀ ਨਾਲ ਕਰਦਾ ਸੀ। ਇੱਕ ਦਿਨ ਗਜਰਾਜ ਇੱਕ ਝੀਲ ਦੇ ਕੰਢੇ ਖੜਾ ਸੀ। ਜਦੋਂ ਉਸ ਦੀ ਨਜ਼ਰ ਕਾਂ ਤੇ ਪਈ, ਕਾਂ ਇੱਕ ਦਰਖਤ ਤੇ ਬੈਠੀ ਹੋਈ ਸੀ। ਉਹ ਹੱਸੀ ਜਾ ਰਹੀ ਸੀ। ਹਾਥੀ ਨੇ ਪੁੱਛਿਆ, ਤੂੰ ਇੰਨੀ ਖੁਸ਼ ਕਿਉਂ ਐ? ਤਾਂ ਕਾਂ ਨੇ ਹੱਸ ਕੇ ਕਿਹਾ, ਕਿਉਂਕਿ ਮੈਂ ਆਜ਼ਾਦ ਹਾਂ। ਮੈਂ ਚਾਹਾਂ ਤਾਂ ਜੰਗਲ ਦੇ ਹਰ ਕੋਨੇ ਵਿੱਚ ਉੱਡ ਸਕਦੀ ਹਾਂ। ਗਜਰਾਜ ਨੇ ਇੱਕ ਡੂੰਘਾ ਸਾਹ ਭਰਿਆ ਅਤੇ ਕਿਹਾ, ਕਾਸ਼ ਮੈਂ ਵੀ ਤੇਰੇ ਵਾਂਗ ਆਜ਼ਾਦ ਹੋ ਸਕਦਾ। ਮੇਰੀ ਤਾਕਤ ਤਾਂ ਬਹੁਤ ਹੈ, ਪਰ ਮੈਂ ਇਕੱਲੇਪਨ ਦੀ ਜ਼ਿੰਦਗੀ ਜੀ ਰਿਹਾ ਹਾਂ, ਜਿਸ ਵਿੱਚ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ। ਤਾਂ ਕਾਂ ਨੇ ਸੋਚਿਆ ਕਿ ਗਜਰਾਜ ਦੇ ਦਿਲ ਵਿੱਚ ਅਸਲ ਵਿੱਚ ਦੁੱਖ ਹੈ। ਉਹ ਕਹਿੰਦੀ, ਜੇ ਤੂੰ ਚਾਹੇ ਤਾਂ ਅਸੀਂ ਦੋਸਤ ਬਣ ਸਕਦੇ ਹਾਂ। ਇਸ ਤਰ੍ਹਾਂ ਇੱਕ ਵੱਡੇ ਹਾਥੀ ਅਤੇ ਇੱਕ ਛੋਟੀ ਕਾਂ ਦੀ ਦੋਸਤੀ ਹੋ ਗਈ। ਉਹ ਰੋਜ਼ ਮਿਲਦੇ, ਗੱਲਾਂ ਕਰਦੇ ਅਤੇ ਜੰਗਲ ਵਿੱਚ ਵੱਖ-ਵੱਖ ਥਾਵਾਂ ਤੇ ਜਾਂਦੇ। ਹਾਲਾਂਕਿ ਉਹ ਦੋਵੇਂ ਬਹੁਤ ਵੱਖਰੇ ਸਨ। ਕਿੱਥੇ ਇੱਕ ਕਾਂ ਜੋ ਕਿ ਉੱਡ ਸਕਦਾ ਸੀ, ਦੂਸਰੀ ਧਰਤੀ ਤੇ ਵੀ ਜਾ ਸਕਦਾ ਸੀ, ਪਰ ਦੂਜੇ ਪਾਸੇ ਇੱਕ ਹਾਥੀ ਜੋ ਕਿ ਸਿਰਫ ਇੱਕ ਥਾਂ ਤੇ ਹੀ ਰਹਿ ਸਕਦਾ ਸੀ। ਇੱਕ ਦਿਨ ਜਦ ਗਜਰਾਜ ਨਦੀ ਦੇ ਕੋਲ ਜਾ ਰਿਹਾ ਸੀ, ਉਸ ਨੇ ਵੇਖਿਆ ਕਿ ਕਾਂ ਬਹੁਤ ਹੀ ਚਿੰਤਾ ਵਿੱਚ ਹੈ। ਤਾਂ ਹਾਥੀ ਨੇ ਕਾਂ ਨੂੰ ਪੁੱਛਿਆ, ਕੀ ਹੋਇਆ? ਤਾਂ ਕਾਂ ਨੇ ਕਿਹਾ, ਇਹ ਜੋ ਬੰਨ੍ਹਿਆ ਹੋਇਆ ਗਿੱਦੜ ਹੈ, ਇਹ ਬਹੁਤ ਹੀ ਚਲਾਕ ਹੈ, ਇਹ ਸਾਨੂੰ ਦੁੱਖ ਪਹੁੰਚਾਉਂਦਾ ਹੈ। ਗਜਰਾਜ ਨੇ ਹੱਸ ਕੇ ਕਿਹਾ, ਕੋਈ ਗੱਲ ਨਹੀਂ, ਜੇ ਉਹ ਆਇਆ ਤਾਂ ਮੈਂ ਉਸ ਨੂੰ ਭਜਾ ਦਵਾਂਗਾ। ਉਦੋਂ ਹੀ ਜੰਗਲ ਵਿੱਚ ਇੱਕ ਵੱਡਾ ਅਤੇ ਸ਼ਾਤਿਰ ਗਿੱਦੜ ਆ ਗਿਆ। ਉਸ ਦਾ ਨਾਮ ਭੀਮ ਸਿੰਘ ਸੀ। ਉਹ ਚੋਰੀ ਚਕਾਰੀ ਅਤੇ ਮਕਾਰੀ ਨਾਲ ਜੰਗਲ ਦੇ ਜੀਵਾਂ ਨੂੰ ਬੇਵਕੂਫ ਬਣਾਉਂਦਾ ਅਤੇ ਉਹਨਾਂ ਨੂੰ ਖਾ ਜਾਂਦਾ ਸੀ, ਜਿਸ ਕਰਕੇ ਸਾਰੇ ਜੀਵ ਉਹਨਾਂ ਤੋਂ ਬਹੁਤ ਡਰਦੇ ਸੀ। ਭੀਮ ਸਿੰਘ ਨੂੰ ਜਦ ਪਤਾ ਲੱਗਿਆ ਕਿ ਗਜਰਾਜ ਤੇ ਇੱਕ ਕਾਂ ਦੀ ਦੋਸਤੀ ਹੋ ਗਈ ਹੈ, ਤਾਂ ਉਸਨੇ ਸੋਚਿਆ ਕਿ ਜੇ ਮੈਂ ਹਾਥੀ ਨੂੰ ਹੀ ਮਾਰ ਦਿਆਂ ਤਾਂ ਸਾਰਾ ਜੰਗਲ ਮੇਰਾ ਹੋ ਜਾਵੇਗਾ। ਇੱਕ ਰਾਤ ਜਦੋਂ ਗਜਰਾਜ ਸੁੱਤਾ ਪਿਆ ਸੀ ਤਾਂ ਭੀਮ ਸਿੰਘ ਨੇ ਆਪਣੇ ਗਿੱਦੜ ਦੋਸਤਾਂ ਨੂੰ ਬੁਲਾਇਆ। ਉਹਨਾਂ ਨੇ ਗਜਰਾਜ ਉੱਤੇ ਹਮਲਾ ਕਰ ਦਿੱਤਾ, ਪਰ ਕਾਂ ਨੇ ਇਹ ਸਭ ਦੇਖ ਲਿਆ। ਉਹ ਤੁਰੰਤ ਜਾਗੀ ਅਤੇ ਜੰਗਲ ਦੇ ਹੋਰਨਾਂ ਜਾਨਵਰਾਂ ਨੂੰ ਸੱਚਾਈ ਦੱਸਣ ਲੱਗੀ। ਕਾਂ ਨੇ ਆਪਣੀਆਂ ਤੇਜ਼ ਅੱਖਾਂ ਨਾਲ ਵੇਖਿਆ ਕਿ ਗਿੱਦੜ ਹਾਥੀ ਦੇ ਪੈਰਾਂ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਸਨੇ ਤੁਰੰਤ ਉੱਚੀ ਆਵਾਜ਼ ਵਿੱਚ ਆਖਿਆ, ਗਜਰਾਜ ਉੱਠ, ਗਿੱਦੜ ਤੈਨੂੰ ਹਮਲਾ ਕਰ ਰਹੇ ਨੇ ਤੇਰੇ ਉੱਪਰ। ਗਜਰਾਜ ਨੇ ਤੁਰੰਤ ਆਪਣੀ ਮਜ਼ਬੂਤ ਸੁੰਡ ਨਾਲ ਗਿੱਦੜਾਂ ਉੱਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਵਗਾ ਵਗਾ ਪਰਾਂ ਸੁੱਟ ਦਿੱਤਾ। ਉਹ ਇੱਕ ਇੱਕ ਕਰਕੇ ਉੱਥੋਂ ਭੱਜ ਗਏ। ਗਜਰਾਜ ਨੇ ਹੱਸਦੇ ਹੋਏ ਕਿਹਾ, ਕਾਂ ਜੇ ਤੂੰ ਨਾ ਹੁੰਦੀ ਤਾਂ ਮੈਂ ਸ਼ਾਇਦ ਅੱਜ ਜਿਉਂਦਾ ਨਾ ਹੁੰਦਾ। ਤਾਂ ਕਾਂ ਨੇ ਕਿਹਾ, ਦੋਸਤੀ ਸਿਰਫ ਸ਼ਕਤੀ ਨਾਲ ਨਹੀਂ ਬਣਦੀ, ਸਮਝਦਾਰੀ ਤੇ ਇਮਾਨਦਾਰੀ ਤੇ ਭਰੋਸੇ ਨਾਲ ਬਣਦੀ ਹੈ। ਜੇ ਅਸੀਂ ਦੋਸਤੀ ਕਰਦੇ ਹਾਂ ਤਾਂ ਸਾਨੂੰ ਉਸ ਨੂੰ ਹਰ ਮੁਸ਼ਕਲ ਤੋਂ ਮੁਸ਼ਕਲ ਘੜੀ ਵਿੱਚ ਨਿਭਾਉਣਾ ਚਾਹੀਦਾ ਹੈ। ਇਸ ਤਰ੍ਹਾਂ ਗਜਰਾਜ ਅਤੇ ਕਾਂ ਦੀ ਦੋਸਤੀ ਹੋਰ ਵੀ ਮਜ਼ਬੂਤ ਹੋ ਗਈ। ਉਹ ਦੋਵੇਂ ਹੁਣ ਹਮੇਸ਼ਾ ਮਿਲ ਕੇ ਰਹਿੰਦੇ ਸਨ ਅਤੇ ਜੰਗਲ ਦੇ ਹੋਰ ਜੀਵ ਵੀ ਉਹਨਾਂ ਦੀ ਦੋਸਤੀ ਤੋਂ ਪ੍ਰੇਰਿਤ ਹੋ ਗਏ ਸਨ। ਹੁਣ ਗਜਰਾਜ ਤੇ ਕਾਂ ਬਹੁਤ ਖੁਸ਼ੀ-ਖੁਸ਼ੀ ਜੰਗਲ ਵਿੱਚ ਰਹਿਣ ਲੱਗੇ
ਤੇ ਸਾਰੇ ਜਾਨਵਰ ਵੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਸਨ।
ਤੇ ਸਾਰੇ ਜਾਨਵਰ ਗਜਰਾਜ ਤੇ ਕਾਂ ਦੀ ਸ਼ਲਾਘਾ ਕਰਦੇ ਸਨ। ਇਸ ਤਰ੍ਹਾਂ ਹੌਲੀ-ਹੌਲੀ ਉਹਨਾਂ ਦੀ ਦੋਸਤੀ ਗੂੜ੍ਹੀ ਹੁੰਦੀ ਗਈ ਤੇ ਉਹ ਖੁਸ਼ੀ-ਖੁਸ਼ੀ ਜੰਗਲ ਵਿੱਚ ਰਹਿਣ ਲੱਗੇ। ਹਰ ਮੁਸ਼ਕਿਲ ਦਾ ਸਾਹਮਣਾ ਉਹ ਹੱਸ ਕੇ ਕਰਦੇ, ਰਲ ਕੇ ਕਰਦੇ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਦੀ ਮਦਦ ਕਰਨੀ ਹੈ ਤਾਂ ਉਸ ਦੀ ਤਾਕਤ ਦੇ ਨਾਲ ਨਹੀਂ, ਬਲਕਿ ਆਪਣੀ ਅਕਲ ਤੇ ਆਪਣੀ ਚਤੁਰਾਈ ਨਾਲ ਵੀ ਕਰ ਸਕਦੇ ਹਾਂ। ਹੋ ਸਕਦਾ ਕਿ ਜੋ ਸਾਹਮਣੇ ਵਾਲਾ ਤਾਕਤਵਰ ਦਿਸ ਰਿਹਾ ਹੋਵੇ ਤਾਂ ਕਦੇ ਉਹ ਵੀ ਮੁਸੀਬਤ ਤੇ ਘਿਰਿਆ ਪਿਆ ਹੋਵੇ। ਇਸ ਲਈ ਅਸੀਂ ਭਾਵੇਂ ਛੋਟੇ ਹਾਂ ਉਸ ਨਾਲੋਂ, ਪਰ ਸਾਨੂੰ ਹਮੇਸ਼ਾ ਆਪਣੀ ਚਤੁਰਾਈ ਅਤੇ ਦਿਲਦਾਰੀ ਨਾਲ ਦੁਨੀਆ ਵਿੱਚ ਸਭ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜਦੋਂ ਅਸੀਂ ਆਪਣੀ ਦੋਸਤੀ ਨੂੰ ਨਿਭਾਉਂਦੇ ਹਾਂ, ਸਾਡਾ ਅਸਲ ਫਰਜ਼ ਇਹੀ ਹੁੰਦਾ ਹੈ ਕਿ ਮੁਸੀਬਤ ਵਿੱਚ ਆਪਣੇ ਦੋਸਤਾਂ ਦੀ ਮਦਦ ਕਰਨਾ, ਨਾ ਕਿ ਉਹਨਾਂ ਨੂੰ ਛੱਡ ਕੇ ਜਾਣਾ। ਇਸੇ ਤਰ੍ਹਾਂ ਕਾਂ ਨੇ ਵੀ ਆਪਣੇ ਦੋਸਤ ਹਾਥੀ ਦੀ ਮੁਸੀਬਤ ਵਿੱਚ ਮਦਦ ਕੀਤੀ। ਚਾਹੇ ਕਾਂ ਛੋਟਾ ਸੀ, ਪਰ ਫਿਰ ਵੀ ਉਸਨੇ ਆਪਣੇ ਹਾਥੀ ਦੋਸਤ ਦੀ ਮਦਦ ਕੀਤੀ। ਇਸ ਲਈ ਕਦੇ ਦੋਸਤੀ ਦੇ ਵਿੱਚ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ। ਦੋਸਤੀ ਹਮੇਸ਼ਾ ਸਾਨੂੰ ਦਿਲ ਤੋਂ ਨਿਭਾਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।